ਜੇਕਰ ਤੁਹਾਨੂੰ ਵੀ ਆਉਂਦਾ ਹੈ ਕਿਸੇ ਨਿੱਜੀ ਬੈਂਕ ਤੋਂ ਕ੍ਰੈਡਿਟ ਕਾਰਡ ਦੀ ਜਾਣਕਾਰੀ ਦੇ ਲਈ ਫੋਨ, ਤਾਂ ਹੋ ਜਾਓ ਸਾਵਧਾਨ, ਨਹੀਂ ਤਾਂ ਤੁਸੀਂ ਵੀ ਹੋ ਸਕਦੇ ਹੋ ਠੱਗੀ ਦਾ ਸ਼ਿਕਾਰ। ਧਾਰੀਵਾਲ ਮੋਬਾਈਲ ਰਿਪੇਅਰ ਕਰਨ ਵਾਲੇ ਦੁਕਾਨਦਾਰ ਗੌਰਵ ਨਾਲ ਤਕਰੀਬਨ ਇੱਕ ਲੱਖ ਉਨਤਾਲੀ ਹਜ਼ਾਰ ਰੁਪਏ ਦੀ ਠੱਗੀ ਹੋ ਗਈ। ਠੱਗੀ ਇਸ ਤਰੀਕੇ ਨਾਲ ਹੋ ਗਈ ਕਿ ਉਸਦੇ ਫੋਨ ਕੱਟਣ ਤੇ ਪਤਾ ਲੱਗਾ ਕਿ ਉਸਦੇ ਅਕਾਊਂਟ ਵਿੱਚੋਂ ਕ੍ਰੈਡਿਟ ਕਾਰਡ ਰਾਹੀਂ ਇੱਕ ਲੱਖ ਉਨਤਾਲੀ ਹਜ਼ਾਰ ਰੁਪਏ ਨਿਕਲ ਗਏ ਹਨ। ਮੋਬਾਈਲ ਦਾ ਕੰਮ ਕਰਦੇ ਦੁਕਾਨਦਾਰ ਗੌਰਵ ਲੁਥਰਾ ਨੇ ਦੱਸਿਆ ਕਿ ਮੈਨੂੰ ਇੱਕ ਨਿੱਜੀ ਬੈਂਕ ਤੋਂ ਫੋਨ ਆਇਆ ਤੇ ਕਹਿਣ ਲੱਗੇ ਕਿ ਅਸੀਂ ਬੈਂਕ ਤੋਂ ਬੋਲਦੇ ਹਾਂ ਅਤੇ ਕ੍ਰੈਡਿਟ ਕਾਰਡ ਦੀ ਜਾਣਕਾਰੀ ਮੈਨੂੰ ਦੇਣ ਲੱਗੇ। ਨਾ ਤਾਂ ਮੈਂ ਉਹਨਾਂ ਨੂੰ ਕੋਈ ਕਾਰਡ ਨੰਬਰ, ਕੋਈ O T P ਅਤੇ ਕੋਈ ਜਾਣਕਾਰੀ ਦਿੱਤੀ, ਪਰ ਫਿਰ ਵੀ ਮੇਰੇ ਕ੍ਰੈਡਿਟ ਕਾਰਡ ਰਾਹੀਂ ਇੱਕ ਲੱਖ ਉਨਤਾਲੀ ਹਜ਼ਾਰ ਰੁਪਏ ਨਿਕਲ ਗਏ, ਜਿਸ ਦੀ ਸ਼ਿਕਾਇਤ ਮੈਂ ਆਨਲਾਈਨ ਵੀ ਕਰਵਾ ਦਿੱਤੀ ਹੈ।
ਹੈ ਭਾਈ, ਆਪਣਾ ਨਾਮ ਦੱਸ ਦਿਓ ਔਰ ਕੀ ਕੰਮ ਕਰਦੇ ਹੋ ਤੇ ਕਿਸ ਤਰ੍ਹਾਂ ਤੁਹਾਡੇ ਨਾਲ ਜਿਹੜੀ ਠੱਗੀ ਤੁਸੀਂ ਕਹਿ ਰਹੇ ਹੋ ਆਨਲਾਈਨ?
ਮੇਰਾ ਨਾਮ ਗੌਰਵ ਆ, ਮੈਂ ਮੋਬਾਈਲ ਰਿਪੇਅਰ ਦਾ ਕੰਮ ਕਰਦਾ ਧਾਰੀਵਾਲ 'ਚ। ਅਤੇ ਮੈਨੂੰ ਇੱਕ ਕਾਲ ਆਉਂਦੀ ਆ, ਔਨਲਾਈਨ ਹੀ ਕਾਲ ਆਉਂਦੀ ਆ, ਮਤਲਬ ਕਹਿੰਦੇ ਅਸੀਂ ਬੈਂਕ 'ਚੋਂ ਬੋਲਦੇ ਪਏ ਹਾਂ, ਤੁਸੀਂ ਇੱਕ ਨਵਾਂ ਕਾਰਡ ਅਪਲਾਈ ਕੀਤਾ ਅਤੇ ਉਹਦੇ ਵਿੱਚੋਂ ਇੱਕ ਟ੍ਰਾਂਜੈਕਸ਼ਨ ਹੋਈ ਆ। ਮੈਂ ਕਿਹਾ ਹਾਂਜੀ ਹੋਈ ਆ। ਕਹਿੰਦੇ ਜੀ ਦੂਜੀ ਟ੍ਰਾਂਜੈਕਸ਼ਨ ਕਰੋਗੇ ਤਾਂ ਤੁਹਾਨੂੰ ਮਤਲਬ ਕਿ ਉਹਦਾ ਇੰਸ਼ੋਰੈਂਸ ਦੇ ਪੈਸੇ ਤੁਹਾਨੂੰ ਪੇ ਕਰਨੇ ਪੈਣੇ, ਸਾਲ ਦੀ ਇੰਸ਼ੋਰੈਂਸ ਹੁੰਦੀ ਕਾਰਡ ਦੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਵੀ ਜੇ ਇੰਸ਼ੋਰੈਂਸ ਤੁਸੀਂ ਕੈਂਸਲ ਕਰਨੀ ਆ ਤਾਂ ਸਾਨੂੰ ਦੱਸ ਦਿਓ, ਅਸੀਂ ਆਪਣੇ ਐਂਡ ਤੋਂ ਹੀ ਕੈਂਸਲ ਕਰ ਦਾਂਗੇ, ਕੋਈ ਕਾਰਡ ਨੰਬਰ, ਕੋਈ ਸੀ ਵੀ O T P ਨਹੀਂ ਚਾਹੀਦਾ। ਮੈਂ ਕਿਹਾ ਕਰ ਦਿਓ, ਜੇ ਕੈਂਸਲ ਕਰਨੀ ਤਾਂ ਆਪਣੇ ਐਂਡ 'ਤੇ ਤੁਸੀਂ ਕਰ ਦਿਓ, ਮੈਂ ਕੋਈ ਵੀ ਤੁਹਾਨੂੰ ਓ ਟੀ ਪੀ ਜਾਂ ਕੁਛ ਵੀ ਸ਼ੇਅਰ ਨਹੀਂ ਤੁਹਾਡੇ ਨਾਲ ਕਰਨਾ। ਉਹ ਪੰਜ ਮਿੰਟ ਦੀ ਮੇਰੀ ਕਾਲ ਚੱਲੀ ਹੈ, ਵਿੱਚ ਉਹਨਾਂ ਨੇ ਮੇਰੀ ਕਾਲ ਵੀ ਹੋਲਡ ਰੱਖੀ ਆ। ਉਸ ਤੋਂ ਬਾਅਦ ਜਦੋਂ ਕਾਲ ਕੱਟਦੇ ਆ, ਮੈਨੂੰ ਇੱਕ ਰੈਫਰ ਮੈਸੇਜ ਆਉਂਦਾ, ਉਸ ਤੋਂ ਬਾਅਦ ਮੈਨੂੰ ਓ ਟੀ ਪੀ ਆਉਂਦੇ, ਉਸ ਤੋਂ ਬਾਅਦ ਮੇਰੀ ਪੇਮੈਂਟ ਜਿਹੜੀ ਆ ਇੱਕ ਲੱਖ ਅਠੱਤੀ ਹਜ਼ਾਰ ਨੌ ਸੌ ਛਿਆਸੀ ਰੁਪਏ ਕੱਟੇ ਜਾਂਦੇ ਨੇ।
ਓ ਟੀ ਪੀ ਦਿੱਤਾ ਤੁਸੀਂ ਉਹਨਾਂ ਨੂੰ?
ਮੈਂ ਕੋਈ ਵੀ ਓ ਟੀ ਪੀ ਸ਼ੇਅਰ ਨਹੀਂ ਕੀਤਾ, ਕਿਉਂਕਿ ਉਹ ਕਾਲ ਕੱਟ ਹੋਣ ਤੋਂ ਬਾਅਦ ਓ ਟੀ ਪੀ ਆਏ, ਪਹਿਲਾਂ ਨਹੀਂ ਆਏ।
ਅੱਛਾ, ਤੇ ਕਾਲ ਦੇ ਵਿੱਚ ਹੀ ਉਹਨਾਂ ਨੂੰ ਕਿ ਤੁਹਾਡੇ ਜਿਹੜੇ ਆ ਪੈਸੇ ਕੱਟ ਹੋ
ਹਾਂਜੀ, ਕਾਲ ਦੇ ਵਿੱਚ ਉਹਨਾਂ ਨੇ ਮੇਰੇ ਪੈਸੇ ਕੱਟ ਲਏ ਆ। ਉਹਦੇ ਨਾਲ ਨਾਲ ਹੀ ਮੈਂ ਬੈਂਕ ਨੂੰ ਕਾਲ ਵੀ ਕੀਤੀ ਆ ਔਨਲਾਈਨ ਨੰਬਰ 'ਤੇ। ਉਸ ਤੋਂ ਬਾਅਦ ਉਹਨਾਂ ਨੇ ਬਲੋਕ ਕਰਤਾ ਔਰ ਜੋ ਵੀ ਉਹਨਾਂ ਨੇ ਆਪਣੀ ਕਾਰਵਾਈ ਕਰਨੀ ਸੀ ਕਰ ਲਈ ਹੈ।
ਕਿਹੜੇ ਨੰਬਰ ਤੋਂ ਫੋਨ ਆਇਆ? ਨੰਬਰ ਹੈਗਾ ਤੁਹਾਡੇ ਕੋਲ ਪਤਾ?
ਹਾਂਜੀ, ਨੰਬਰ ਹੈਗਾ ਮੇਰੇ ਕੋਲ।
ਕਿਹੜੇ ਨੰਬਰ ਤੋਂ ਫੋਨ ਆਇਆ ਜੀ?
ਆਹ ਦੇਖੋ ਜੀ, ਆਹ ਨੰਬਰ।
ਅੱਛਾ, ਇਹ ਇਹ ਜਿਹੜਾ ਨੰਬਰ ਉੱਪਰ ਵਾਲਾ?
ਹਾਂਜੀ ਹਾਂਜੀ।
ਇਹ ਇਹ ਨੰਬਰ ਹੈ ਨਾ?
ਹਾਂਜੀ।
ਸ਼ਾਮ ਤੋਂ ਕਾਲ ਆਈ ਸੀ?
ਹਾਂਜੀ ਹਾਂਜੀ।
ਅੱਛਾ, ਇਹ ਤੋਂ ਕਾਲ ਆਈ ਤੇ ਫਿਰ ਤੁਹਾਨੂੰ ਕੀ ਉਹਨਾਂ ਕੀਤੀ ਗੱਲਬਾਤ?
ਇਹੋ ਇਹਨਾਂ ਨੇ ਗੱਲ ਕੀਤੀ ਵੀ ਤੁਹਾਡੀ ਇੰਸ਼ੋਰੈਂਸ ਜਿਹੜੀ ਕਾਰਡ ਦੀ ਹੋਈ ਆ, ਜੇ ਤੁਸੀਂ ਕੈਂਸਲ ਕਰਵਾਉਣੀ ਤਾਂ ਆਪਾਂ ਇੱਧਰੋਂ ਹੀ ਕਰ ਦਿੰਦੇ ਹਾਂ ਆਪਣੇ ਐਂਡ ਤੋਂ।
ਪੈਸੇ ਤੁਹਾਡੇ ਕੀ ਅਕਾਊਂਟ ਚੋਂ ਕੱਟੇ ਗਏ ਜਾਂ
ਇਹ ਪੈਸੇ ਕੱਟੇ ਗਏ ਜੀ ਕ੍ਰੈਡਿਟ ਕਾਰਡ ਤੋਂ।
ਕ੍ਰੈਡਿਟ ਕਾਰਡ ਤੋਂ ਕਿਸ ਤਰ੍ਹਾਂ ਮੁੜ ਕੇ?
ਕ੍ਰੈਡਿਟ ਕਾਰਡ ਤੋਂ ਔਨਲਾਈਨ ਉਹਨਾਂ ਨੇ ਕੋਈ ਕਿਸੇ ਨੂੰ ਚੀਜ਼ ਦੀ ਪੇ ਕਰ ਲਏ ਆ, ਉਹ ਪਤਾ ਨਹੀਂ ਮੈਨੂੰ ਕਿੱਥੇ ਕੀਤੇ, ਕਿੱਥੇ ਨਹੀਂ ਕੀਤੇ। ਜਿੱਥੇ ਟ੍ਰਾਂਜੈਕਸ਼ਨ ਹੋਈ ਉਹਦਾ ਮੇਰੇ ਕੋਲ ਨੰਬਰ ਵੀ ਹੈਗਾ ਕਿ ਇਸ ਜਗ੍ਹਾ 'ਤੇ ਤੁਹਾਡੀ ਟ੍ਰਾਂਜੈਕਸ਼ਨ ਹੋਈ ਆ, ਔਰ ਆਪਾਂ ਉੱਨੀ ਸੌ ਤੀਹ 'ਤੇ ਕਾਲ ਵੀ ਉਸੇ ਟਾਈਮ ਕਰਤੀ ਸੀਗੀ, ਪਰ ਅਜੇ ਤੱਕ।
ਆਨਲਾਈਨ ਤੁਸੀਂ ਕੰਪਲੇਨ ਲਿਖਾਤੀ?
ਹਾਂਜੀ, ਔਨਲਾਈਨ ਲਿਖਵਾਤੀ।
ਕਿਹਨਾਂ ਨੂੰ ਲਿਖਾਈ ਕੰਪਲੇਨ?
ਸਾਈਬਰ ਸੈੱਲ 'ਚ ਲਿਖਾਈ ਹੈ।
ਅਜੇ ਤੱਕ ਕੋਈ ਕਾਰਵਾਈ ਹੋਈ ਜਾਂ ਕੋਈ?
ਕੋਈ ਕਾਰਵਾਈ ਨਹੀਂ ਅਜੇ ਤੱਕ ਹੋਈ, ਅਜੇ ਤੱਕ ਪੈਂਡਿੰਗ ਹੀ ਸ਼ੋਅ ਕਰਦਾ ਵਾ ਸਾਰਾ ਕੁਛ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਕਿ ਵੀ ਜਲਦੀ ਤੋਂ ਜਲਦੀ ਇਹ ਜਿਹੜੇ ਬੰਦੇ ਸਕੈਮ ਕਰਦੇ ਪਏ ਆ, ਜਲਦੀ ਤੋਂ ਜਲਦੀ ਇਹਨਾਂ ਨੂੰ ਰੋਕਿਆ ਜਾਵੇ, ਕਿਉਂਕਿ ਚੌਵੀ ਘੰਟੇ ਦੇ ਅੰਦਰ ਅੰਦਰ ਜੇ ਆਪਾਂ ਚਾਹੀਏ ਤਾਂ ਪੇਮੈਂਟ ਨੂੰ ਰੋਕ ਸਕਦੇ ਹਾਂ। ਤਾਂ ਸਾਈਬਰ ਸੈੱਲ ਨੂੰ ਵੀ ਚਾਹੀਦਾ ਜਲਦੀ ਤੋਂ ਜਲਦੀ ਇਹ 'ਤੇ ਕਾਰਵਾਈ ਕਰਕੇ ਇਹ ਜਿਹੜੀ ਚੀਜ਼ ਨੂੰ ਰੋਕਿਆ ਜਾ ਸਕੇ।
ਬਾਕੀ ਜਿਹੜੇ ਲੋਕਾਂ ਨੂੰ ਜਿਸ ਤਰ੍ਹਾਂ ਫੋਨ ਆਉਂਦੇ, ਆਨਲਾਈਨ ਠੱਗੀਆਂ ਹੁੰਦੀਆਂ, ਉਹਨਾਂ ਨੂੰ ਕੀ ਅਪੀਲ ਕਰਦੇ?
ਮੈਂ ਤਾਂ ਇਹੀ ਅਪੀਲ ਕਰਾਂਗਾ ਵੀ ਜੇ ਕਿਸੇ ਦਾ ਵੀ ਫੋਨ ਆਉਂਦਾ ਤਾਂ ਉਹ ਫੋਨ ਨੂੰ ਪਿਕ ਕਰੋ ਨਾ, ਜੇ ਪਿਕ ਕੀਤਾ ਤਾਂ ਕੱਟ ਉਹਨੂੰ ਕੱਟ ਦਿਓ ਅਤੇ ਆਪਣੀ ਬੈਂਕ ਨੂੰ ਕਾਲ ਕਰੋ ਇੱਕ ਵਾਰੀ ਜ਼ਰੂਰ।
ਸਰ, ਜਿਹੜਾ ਕ੍ਰੈਡਿਟ ਕਾਰਡ ਆ ਤੁਹਾਡੇ ਕੋਲ, ਕਿਹੜੇ ਬੈਂਕ ਦਾ?
ਇਹ ਸਰ ਇੰਡਸਇੰਡ ਬੈਂਕ ਦਾ ਕਾਰਡ, ਕ੍ਰੈਡਿਟ ਕਾਰਡ ਜੀ।
ਇਹ ਬੈਂਕ ਕਿਹੜਾ ਹੈ? ਧਾਰੀਵਾਲ ਹੈਗਾ ਬੈਂਕ?
ਇਹ ਧਾਰੀਵਾਲ ਨਹੀਂ, ਆਪਣੇ ਬਟਾਲੇ ਗੁਰਦਾਸਪੁਰ ਹੈਗਾ ਵਾ, ਔਰ ਇਹ ਕਾਰਡ ਮੇਰਾ ਔਨਲਾਈਨ ਬਣਿਆ ਸੀ।
ਤੁਸੀਂ ਬੈਂਕ 'ਚ ਕਦੇ ਗਏ ਨਹੀਂ ਇੱਕ ਵਾਰ?
ਨਹੀਂ, ਬੈਂਕ 'ਚ ਨਹੀਂ, ਬੈਂਕ ਨੂੰ ਮੈਂ ਮੇਲ ਪਾਤੀ, ਡਿਸਪਿਊਟ ਫਾਰਮ ਪਾਤਾ।
ਮਤਲਬ ਔਨ ਔਨਲਾਈਨ ਹੀ ਤੁਸੀਂ ਬਣਵਾਇਆ ਕਾਰਡ?
ਹਾਂਜੀ, ਔਨਲਾਈਨ ਹੀ ਬਣਿਆ।